ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੇ ਦਿਨ ਸਿਰਫ ਇੱਕ ਰਹਿ ਗਿਆ ਤੇ ਪੂਰਾ ਜ਼ੋਰ ਲੱਗਿਆ ਹੋਇਆ ਪਿੰਡਾਂ ਦੇ ਵਿੱਚ ਘਰ ਘਰ ਚੋਣ ਪ੍ਰਚਾਰ, ਆਪੋ ਆਪਣੇ ਵੋਟਰਾਂ ਨੂੰ ਸਮਝਾਉਣਾ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਇਹ ਵੋਟਾਂ ਨੇ, ਕੀ ਇਹਨਾਂ ਦਾ ਫਾਇਦਾ ਹੈ, ਕਿਹਨੂੰ ਪਾਉਣੀਆਂ ਨੇ। ਤੇ ਕੁਝ ਪਿੰਡਾਂ ਦੇ ਵਿੱਚ ਪ੍ਰਚਾਰ ਕਰਦਿਆਂ ਸਾਨੂੰ ਵੀਰ ਮਿਲੇ ਨੇ। ਅਸੀਂ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਫਿਰਦੇ ਹਾਂ। ਬੱਲੂਆਣਾ ਇਹ ਵਿਧਾਨ ਸਭਾ ਹਲਕਾ ਤੇ ਪਿੰਡ ਆਜਮ ਵਾਲਾ, ਰਾਮਕੋਟ ਇਹ ਪਿੰਡ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਕਰਨ ਸਿੰਘ ਹੈ ਜੀ। ਪਿੰਡ ਬਿਲਕੁਲ ਬਾਈ ਜੀ।
ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ? ਜੀ।
ਛੋਟੇ ਭਰਾ ਜੀ ਆਪਣੇ ਬ੍ਰਦਰ।
ਅੱਛਾ, ਤੁਹਾਡੇ ਬ੍ਰਦਰ ਉੱਠੇ ਨੇ?
ਬਿਲਕੁਲ। ਗੈਵੀ ਸਰਾਂ, ਪਿੰਡ ਆਜਮ ਵਾਲਾ ਤੋਂ, ਬਲਾਕ ਸੰਮਤੀ ਦੇ ਜਿਹੜੇ ਮੈਂਬਰ ਦੇ ਅਹੁਦੇਦਾਰ ਹੈ।
ਜੀ। ਤੇ ਤੁਸੀਂ ਪ੍ਰਚਾਰ ਕਰ ਰਹੇ ਹੋ ਪਿੰਡਾਂ ਦੇ ਵਿੱਚ, ਉਮੀਦਵਾਰਾਂ ਦਾ ਤਾਂ ਜ਼ੋਰ ਲੱਗਿਆ ਹੀ ਹੁੰਦਾ, ਨਾਲ ਸਾਰੇ ਰਿਸ਼ਤੇਦਾਰਾਂ, ਯਾਰਾਂ, ਦੋਸਤਾਂ, ਭਰਾਵਾਂ ਦਾ ਵੀ ਲੱਗਿਆ ਹੁੰਦਾ, ਫਿਰ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਬਾਈ ਜੀ ਦੇਖੋ, ਪਤਾ ਹੈ ਇੱਕ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਥੋੜਾ ਜਿਹਾ ਚਾਨਣਾ ਪਾਉਣਾ ਚਾਹੁੰਦਾ ਗੈਵੀ ਸਰਾਂ ਦੇ ਬਾਰੇ। ਗੈਵੀ ਸਰਾਂ ਚੀਜ਼ ਕੀ ਹੈ? ਗੈਵੀ ਸਰਾਂ ਇੱਕ ਉਹ ਇਨਸਾਨ ਹੈ ਵੀ ਜਿਸ ਨੂੰ ਸਮਾਜ ਸੇਵੀ ਦੇ ਨਾਮ ਨਾਲ ਜਾਣਦੇ ਲੋਕ, ਨਾ ਕਿ ਪੋਲੀਟੀਸ਼ਨ ਜਾਂ ਕੋਈ ਕਿਸੇ ਅਹੁਦੇ ਦਾ ਲਾਲਚੀ ਜਾਂ ਕਿਸੇ ਕੁਰਸੀ ਦਾ ਭੁੱਖਾ ਇਨਸਾਨ। ਉਹ ਉਸ ਵਜ੍ਹਾ ਨਹੀਂ ਜਾਣਦੇ ਕਿ ਉਹਨੂੰ ਸਮਾਜ ਸੇਵੀ ਦਾ ਇੱਕ ਉਹ ਦਰਜਾ ਮਿਲਿਆ ਹੋਇਆ। ਇੰਨੇ ਸਮਾਜ ਸੇਵੀ ਦੇ ਕੰਮ ਕਰਦਾ ਉਹ ਬੰਦਾ ਵੀ ਨਾ ਉਹ ਸਰਕਾਰੇ ਨਾ ਦਰਬਾਰੇ, ਉਹਦੇ ਵਿੱਚ ਕਿਤੇ ਵੀ ਉਹਦਾ ਇਨਵੋਲਵ ਹੈ ਨਹੀਂ। ਫਿਰ ਵੀ ਉਹਨੇ ਮਤਲਬ ਕਿ ਇੱਕ ਤਾਂ 2.5-3 ਕਿੱਲੇ ਗਰਾਊਂਡ ਲੈ ਕੇ ਦਿੱਤਾ ਪਿੰਡ ਦੇ ਵਿੱਚ। ਥੋੜਾ ਥੋੜਾ ਯੋਗਦਾਨ ਸਭ ਤੋਂ ਲੈ ਕੇ, ਕਿਉਂ ਉਹ ਇਹ ਨਾ ਲੋਕ ਸਮਝਣ ਵੀ ਸਾਥੋਂ ਮਤਲਬ ਕਿ ਉਹਨਾਂ ਨੇ ਮਤਲਬ ਸਾਡਾ ਹਿੱਸਾ ਨਹੀਂ ਪਵਾਇਆ। ਜੋ ਵੀ 100 ਦਿਹਾੜੀਦਾਰ ਤੋਂ 100, 200 ਸਭ ਦਾ ਉਹਨਾਂ ਨੂੰ ਕਹਿ ਕੇ ਯੋਗਦਾਨ ਲਿਆ ਵੀ ਤੁਹਾਡਾ ਯੋਗਦਾਨ ਲੈਣਾ ਜ਼ਰੂਰ ਵਿੱਚ, ਬਾਕੀ ਮੇਰਾ ਕੰਮ ਹੈ। ਉਹਨਾਂ ਨੇ 2.5-3 ਕਿੱਲੇ ਜ਼ਮੀਨ ਲੈ ਕੇ ਦਿੱਤੀ। ਇੱਕ ਗੈਸਟ ਹਾਊਸ ਲੈ ਕੇ ਦਿੱਤਾ ਗਰੀਬ ਭਰਾਵਾਂ ਮਜ਼ਦੂਰਾਂ ਦੇ ਬੱਚਿਆਂ ਦੇ ਵਿਆਹ ਕਰਨ ਵਾਸਤੇ ਦਿੱਕਤ ਆਉਂਦੀ ਸੀ। ਉਹਨਾਂ ਨੇ ਗੈਸਟ ਹਾਊਸ ਨਾਲ ਜ਼ਮੀਨ ਦੇ ਨਾਲ ਹੀ ਬਹੁਤ ਵਧੀਆ ਕੋਠੀ ਹੈ ਸ਼ਾਨਦਾਰ, ਫੈਕਟਰੀ ਦੇ ਨਾਲ ਹੈ, ਨਹਿਰ ਦੇ ਨਾਲ ਹੈ, ਦੇਖੋ ਤੁਸੀਂ। ਉਹ ਖੋਲਤੀ ਗਰੀਬਾਂ ਵਾਸਤੇ ਵੀ ਤੁਸੀਂ ਆਪਦੇ ਤੇ ਬੱਚਿਆਂ ਦੇ ਵਿਆਹ ਕਰੋ, ਦਿੱਕਤ ਆਉਂਦੀ ਹੈ ਕਈ ਵਾਰੀ ਬਾਰਿਸ਼ ਹੋ ਜਾਂਦੀ ਹੈ ਜਾਂ ਕੁਝ ਵੀ ਹੈ ਨਾ। ਫਿਰ ਕੁੜੀਆਂ ਦੇ ਘੱਟ ਤੋਂ ਘੱਟ ਉਹਨੇ 40-45 ਕੁੜੀਆਂ ਦਾ ਵਿਆਹ ਕੀਤਾ ਹੈ। ਬਹੁਤ ਸਮਾਨ ਦਿੱਤਾ ਹੈ। ਕਈ ਬੱਚੀਆਂ ਦੇ ਤਾਂ ਮੇਰੇ ਹੱਥੀਂ ਪੈਸੇ ਲੱਗੇ ਹੋਏ ਆ, ਸਾਰਾ ਸਮਾਨ ਵੀ ਦਿੱਤਾ ਸੀ, ਬੈੱਡ, ਕੁਰਸੀਆਂ, ਜੋ ਵੀ ਜਿੰਨਾ ਵੀ ਸਰਦਾ ਹੈ ਨਾ ਬੱਚਿਆਂ ਨੂੰ ਹੁੰਦਾ। ਦੂਜੀ ਗੱਲ ਹੈ ਵੀ ਹੁਣ ਉਹਨਾਂ ਨੇ ਇੱਕ ਸਿੱਧਾ ਹੀ ਰੱਖਤਾ ਵੀ 5100 ਰੁਪਏ ਮੇਰੇ ਵੱਲੋਂ ਹਰੇਕ ਬੱਚੀ ਦੇ ਸ਼ਗਨ ਤੇ ਹੈ ਵੀ ਜੋ ਮੈਨੂੰ ਕਾਰਡ ਘਰੇ ਦੇ ਕੇ ਜਾਊਗਾ, 5100 ਰੁਪਿਆ ਆ ਕੇ ਤੇ ਮੈਂ ਸ਼ਗਨ ਅਸੀਂ ਜਾ ਕੇ ਦੇ ਕੇ ਆਵਾਂਗੇ। ਦੂਜੀ ਗੱਲ ਹੈ ਆ ਜਿਹੜੇ ਤੁਸੀਂ ਦੇਖਿਆ ਹੋਊਗਾ ਗੈਵੀ ਸਰਾਂ ਦੇ ਹੈ ਨਾ ਬੈਂਚ ਆਪਣੇ ਬੈਠਣ ਵਾਲੇ ਆ, ਮਤਲਬ ਕਿ ਸਾਨੂੰ ਹੁਣ ਸਾਂਝੀ ਜਗ੍ਹਾ ਨਹੀਂ ਲੱਭ ਰਹੀ ਵੀ ਹੋਰ ਕਿੱਥੇ ਰੱਖੀਏ ਅਸੀਂ, ਇੰਨੇ ਕੁ ਬੈਂਚ ਉਹਨਾਂ ਨੇ ਰੱਖਤੇ ਹੈ। ਗਰਾਊਂਡ ਸਕੂਲ ਦੇ ਬੱਚੇ ਜਾਂਦੇ ਸੀ, ਗਰਾਊਂਡ ਸੀ ਲੰਬਾ ਸਾਡਾ, ਉਹਦੇ ਵਿੱਚ ਨਾ ਬੱਚਿਆਂ ਦੇ ਜਦੋਂ ਬਾਰਿਸ਼ ਹੋ ਜਾਂਦੀ ਸੀ ਤੇ ਪੈਰ ਲਿਬੜਦੇ ਸੀ, ਤੁਰਨਾ ਬਹੁਤ ਔਖਾ ਸੀ। ਬੱਚਿਆਂ ਵਾਸਤੇ ਲੋਕ ਟਾਇਲ ਲਵਾ ਕੇ ਦਿੱਤੀ ਸਕੂਲ ਦੇ ਵਿੱਚ। ਗੁਰੂ ਘਰਾਂ ਦੇ ਵਿੱਚ ਇੰਨੀ ਕੁ ਸੇਵਾ ਕੀਤੀ ਉਹਨਾਂ ਨੇ, ਛੱਡ ਵੀ ਕਹਿਣ ਦਾ ਭਾਵ ਵੀ ਉਹ ਕਿੰਨੀਆਂ ਕੁ ਹੁਣ ਗਿਣਾਈ ਜਾਈਏ, ਜੇ ਗਿਣਾਉਣ ਲੱਗੇ ਵੀਡੀਓ ਬਹੁਤ ਲੰਬੀ ਹੋ ਜੂਗੀ ਤੁਹਾਡੀ, ਹੈ ਨਾ। ਵੀ ਇੰਨਾ ਕੁ ਸਮਾਜ ਸੇਵੀ ਦਾ ਰੁਤਬਾ ਮਿਲਿਆ ਹੋਇਆ ਉਹਨਾਂ ਨੂੰ ਵੀ ਜੋ ਵੀ ਆਉਂਦਾ ਹੈ ਉਹ ਇਹ ਫਿਰ ਇੱਕ ਨਹੀਂ ਵੀ ਇਹ ਇਕੱਲੇ ਗੁਰੂ ਘਰਾਂ ਵਾਸਤੇ ਆ, ਉਹ ਮੰਦਰ ਵਾਲਾ ਆ ਜੇ, ਕੋਈ ਮਸੀਤ ਵਾਲਾ ਆ ਜੇ, ਕੋਈ ਵੀ ਆ ਜੇ, ਸਭ ਨੂੰ ਇੱਕ ਸਮਾਨ ਰੱਖਦੇ ਆ ਉਹ। ਕੋਈ ਗਰੀਬ ਭੈਣ ਭਰਾ ਕਿਸੇ ਦੁਖਿਆਰਾ ਹੈ, ਕਿਸੇ ਦਾ ਹੈਗਾ, ਕਿਸੇ ਨੂੰ ਤਕਲੀਫ 'ਚ ਹੈ, ਕੋਈ ਮਤਲਬ ਕਿ ਬਿਮਾਰ ਸ਼ਮਾਰ ਹੈ, ਜਦੋਂ ਵੀ ਆ ਗਿਆ ਬਾਈ ਉਹਨਾਂ ਦੀ ਬਹੁਤ ਸੇਵਾ ਕਰਦੇ ਆ।
ਅੱਛਾ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਅਸੀਂ ਸੱਥਾਂ 'ਚ ਗੱਲਾਂ ਕੀਤੀਆਂ ਬਜ਼ੁਰਗਾਂ ਨਾਲ, ਉਹ ਕਹਿੰਦੇ ਵੀ ਦੋ ਜਣੇ ਦੇ ਸਿੰਗ ਫਸੇ ਹੋਏ ਆ। ਤੁਸੀਂ ਕਿਹਦੇ ਨਾਲ ਮੰਨਦੇ ਹੋ ਵੀ ਤੁਹਾਡੀ ਕਿਹਦੇ ਨਾਲ ਟੱਕਰ ਆ?
ਦੇਖੋ ਜੀ, ਮੁਕਾਬਲਾ ਆਮ ਬੰਦੇ ਦਾ ਸਮੇਂ ਦੀਆਂ ਸਰਕਾਰਾਂ ਦੇ ਨਾਲ ਹੀ ਹੁੰਦਾ ਹੈ। ਅੱਜ ਦੀ ਸਮੇਂ ਦੀ ਸਰਕਾਰ ਤੁਹਾਨੂੰ ਪਤਾ ਹੀ ਹੈ, ਹਨਾ, ਵੀ ਸਮੇਂ ਦੀ ਸਰਕਾਰ ਦੇ ਨਾਲ ਹੀ ਮੁਕਾਬਲਾ ਹੈ।
ਸਰਕਾਰ ਨੇ ਕੰਮ ਕੁੰਮ ਕਿੰਨੇ ਕਰਵਾਏ ਆ?
ਦੇਖੋ ਜੀ, ਜਿੰਨਾ ਕੁ ਮਤਲਬ ਕਿ ਜਿਹੜੇ ਕਰਨੇ ਚਾਹੀਦੇ ਆ ਨਾ ਕੰਮ, ਗਲੀਆਂ ਨਾਲੀਆਂ 70 ਸਾਲਾਂ ਤੋਂ ਬਣਦੀਆਂ ਆ ਰਹੀਆਂ, ਉਹਨਾਂ ਦੇ ਵਿੱਚ ਕੋਈ ਦੋ ਰਾਏ ਨਹੀਂ। ਗਲੀਆਂ ਨਾਲੀਆਂ ਦਾ ਨੂੰ ਜੇ ਆਪਾਂ ਵਿਕਾਸ ਸਮਝਣ ਲੱਗ ਜਾਈਏ ਤਾਂ ਫਿਰ ਇਹ ਵਿਕਾਸ ਨਹੀਂ ਗਾ। ਵਧੀਆ ਵਿਕਾਸ ਦੇ ਨਾਮ ਤੇ ਕੋਈ ਸਰਕਾਰੀ ਹਸਪੀਟਲ ਹੋਵੇ, ਬੱਚਿਆਂ ਦਾ ਸਕੂਲ ਅਪਗ੍ਰੇਡ ਹੋ ਜੇ, ਬੱਚਿਆਂ ਦੇ ਸਕੂਲਾਂ ਦੇ ਕਮਰੇ ਬਣ ਜਾਣ, ਜਾਂ ਮੰਨ ਲਓ ਵੀ ਕੋਈ ਆਪਣੇ ਡਾਕਟਰਾਂ ਦੀਆਂ ਟੀਮਾਂ ਆਉਣ। ਇਹ ਆਪਾਂ ਗਲੀਆਂ ਨਾਲਾਂ ਦੇ ਵਿੱਚ ਉਲਝ ਕੇ ਰਹਿ ਗਏ, ਬਸ ਗਲੀਆਂ ਨਾਲੀਆਂ ਤੱਕ ਸੀਮਿਤ ਹੈ ਸਾਡਾ ਵਿਕਾਸ। ਬਾਕੀ ਤੁਸੀਂ ਜਾਣਦੇ ਹੀ ਆ ਸਾਰਾ ਕੁਝ ਜੋ ਵੀ ਆਮ ਆਦਮੀ ਦੀ ਸਰਕਾਰ ਤੋਂ ਕਰੀ ਜਾਂਦੇ ਆ, ਚਲੋ ਸਭ ਭਲੀ ਭਾਂਤੀ ਜਾਣਦੇ।
ਇੱਕ ਪੰਜਾਬ ਦੇ ਵਿੱਚ ਸਾਰੇ 'ਚ ਹੀ ਵੋਟਾਂ ਵੇਲੇ ਤੇ ਵੋਟਾਂ ਤੋਂ ਅੱਗੇ ਪਿੱਛੇ ਵੀ ਮਸਲੇ ਉੱਠਦੇ ਹੁੰਦੇ ਆ ਨਸ਼ੇ ਬਾਰੇ। ਵੈਸੇ ਤਾਂ ਪੰਜਾਬ ਨੇ ਨਸ਼ਾ ਮੁਕਤ ਕਰਤਾ ਪੰਜਾਬ ਨੂੰ ਸਰਕਾਰ ਮੁਤਾਬਕ, ਪਰ ਤੁਹਾਡੀ ਬਾਰਡਰ ਬੈਲਟ ਆ, ਨਸ਼ਾ ਕਿੰਨਾ ਕੁ ਖਤਮ ਹੋ ਗਿਆ ਜਾਂ ਹੈਗਾ?
ਦੇਖੋ ਜੀ, ਨਾ ਤਾਂ ਕਿਸੇ ਸਰਕਾਰ ਤੋਂ ਨਸ਼ਾ ਖਤਮ ਹੋਇਆ ਤੇ ਨਾ ਹੀ ਕੋਈ ਸਰਕਾਰ ਖਤਮ ਕਰਨਾ ਚਾਹੁੰਦੀ ਹੈ, ਕਿਉਂਕਿ ਜੋ ਵੀ ਹੈ ਨਸ਼ੇ ਦਾ ਤੰਤਰ ਮੰਤਰ ਹੈ, ਜੋ ਸਭ ਨੂੰ ਪਤਾ ਹੈ ਵੀ ਸਰਕਾਰਾਂ ਤੋਂ ਲੈ ਕੇ ਤੇ ਥੱਲੇ ਤੱਕ ਸਭ ਦਾ ਕਨੈਕਸ਼ਨ ਕਿਤੇ ਨਾ ਕਿਤੇ ਜੁੜੇ ਹੁੰਦੇ ਹੈ। ਕਦੇ ਵੀ ਨਹੀਂ ਹੋਇਆ, ਨਾ ਹੋਵੇ। ਬਹੁਤ ਨਸ਼ਾ ਵਿਕਦਾ ਹੈ, ਸ਼ਰੇਆਮ ਵਿਕਦਾ ਹੈ, ਕੋਈ ਰੋਕ ਨਹੀਂ ਟੋਕ ਨਹੀਂ। ਜੇ ਸਰਕਾਰ ਚਾਹਵੇ ਤਾਂ 2 ਘੰਟਿਆਂ ਦੇ ਵਿੱਚ ਨਸ਼ਾ ਖਤਮ ਕਰ ਸਕਦੀ ਹੈ। ਜੇ ਸਰਕਾਰ ਚਾਹਵੇ ਨਾ ਤੇ 2 ਘੰਟਿਆਂ ਦੇ ਵਿੱਚ ਨਸ਼ਾ ਵੇਚਣ ਵਾਲਾ ਕੀ, ਨਸ਼ਾ ਖਾਣ ਵਾਲਾ ਨਹੀਂ ਲੱਭਣਾਗਾ। ਪਰ ਇਹ ਤਾਂ ਤੁਹਾਨੂੰ ਪਤਾ ਹੈ ਵੀ ਜਿੰਨਾ ਕੁ ਹੋਇਆ ਸਭ ਤੁਸੀਂ ਦੇਖਿਆ ਹੀ ਹੈ ਪਿੰਡ ਦੇ ਵਿੱਚ, ਨਸ਼ੇ ਦਾ ਨਹੀਂ ਕਹਿ ਸਕਦੇ ਵੀ ਇਹ ਖਤਮ ਹੋ ਗਿਆ, ਨਹੀਂ ਹੋਇਆ।
ਅੱਛਾ, ਲੋਕਾਂ ਦਾ ਸਮਰਥਨ ਕਿੰਨਾ ਗਾ? ਉਮੀਦ ਹੈ ਝੰਡੀ?
ਬਾਈ ਜੀ ਦੇਖੋ, ਪਤਾ ਕੀ ਗੱਲ ਹੈ, ਇਹ ਜੇ ਆਪਣੇ ਮੂੰਹਾਂ ਮਿੱਠ ਮੀਆਂ ਮਿੱਠੂ ਬਣੀਏ ਤਾਂ ਆਪਾਂ ਹਰੇ ਆਖ ਦਿੰਦੇ ਆ ਨਾ ਵੀ ਆਪੋ ਆਪਣੀ, ਚਲੋ ਜਿਹਦੇ ਕੋਲ ਵੀ ਗਏ ਹੋਵੋਗੇ ਤੁਸੀਂ ਸਾਰੇ ਹੀ ਕਹਿਣਗੇ ਵੀ ਹਾਂ ਸਾਡੀ ਜਿੱਤ ਪੱਕੀ ਹੈ। ਪਰ ਇੰਨਾ ਕੁ ਪਿਆਰ ਹੈ ਬਾਈ ਦਾ ਲੋਕਾਂ ਦੇ ਵਿੱਚ, ਗਰੀਬਾਂ ਦੇ ਵਿੱਚ, ਸਾਰੇ ਭਰਾਵਾਂ ਦੇ ਵਿੱਚ, ਹਰੇਕ ਵਰਗ ਦੇ ਵਿੱਚ ਇੰਨਾ ਕੁ ਪਿਆਰ ਹੈ ਨਾ, ਮਤਲਬ ਕਿ ਇਹ ਬਾਈ ਨੂੰ ਕੀ ਲੋੜ ਸੀਗੀ? ਦੇਖੋ, ਜਿਹੜਾ ਬੰਦਾ ਕਰੋੜ 1.5 ਕਰੋੜ ਰੁਪਈਆ ਆਪਦੇ ਕੋਲੋਂ ਲਾਈ ਖੜਾ ਹੈ ਨਾ, ਪਿਛਲੇ 5-7 ਸਾਲਾਂ ਦੇ ਵਿੱਚ 2 ਕਰੋੜ ਤੱਕ, 2.5 ਕਰੋੜ ਤੱਕ ਕੋਲੋਂ ਲਾਈ ਖੜਾ, ਉਹਨੂੰ ਕੀ ਲੋੜ ਹੈ ਕਿ ਸੀਟਾਂ ਦੇ ਲੜਨ ਦੀ, ਹੈ ਨਾ? ਪਿਆਰ ਬਹੁਤ ਹੈ, ਜਦੋਂ ਆ ਜਾਂਦਾ ਚੰਡੀਗੜ੍ਹੋਂ ਲੋਕ ਮਤਲਬ ਕਿ ਲਾਈਨਾਂ ਬਣਾ ਕੇ ਆ ਜਾਂਦੇ ਆ, ਘਰ ਭਰ ਜਾਂਦਾ ਹੈ, ਘਰੇ ਜਿੰਨੇ ਦਿਨ ਰਹਿੰਦਾ ਵੀ ਘਰੋਂ ਇਹਦੇ ਰਸ਼ ਹੀ ਨਹੀਂ ਟੁੱਟਦਾ, ਫਿਰ ਸਾਨੂੰ ਹਲਵਾਈ ਦਾ ਤੇ ਜਾਂ ਉਹ ਕਰਨਾ ਪੈਂਦਾ ਅਰੇਂਜਮੈਂਟ ਚਾਹ ਪਾਣੀ ਵਾਸਤੇ ਵੀ, ਇੰਨਾ ਕੁ ਮਤਲਬ ਕਿ ਪਿਆਰ ਹੈ ਲੋਕਾਂ ਦਾ ਇਹਨਾਂ ਨਾਲ। ਤੇ ਜੋ ਸਮਰਥਨ ਦੀ ਗੱਲ ਕਰ ਰਹੇ ਹੋ ਵੀ ਹੁਣ ਸਾਡਾ ਸਮਰਥਨ ਦੇਖੋ ਵੀ ਕੋਈ ਆਂਦੇ ਜਿਵੇਂ ਆਂਦੇ ਹੁੰਦੇ ਨਾ ਵੀ ਇਕੱਠੇ ਹੋ ਕੇ ਸਾਰਾ ਉਹ ਹੁੰਦਾ ਵੀ ਜੋ ਬੀਜੇਪੀ ਪਾਰਟੀ, ਅਕਾਲੀ ਦਲ ਹੈ, ਕਾਂਗਰਸ ਹੈ, ਸਾਰਿਆਂ ਨੇ ਆ ਕੇ ਬਾਈ ਨੂੰ ਕਿਹਾ ਵੀ ਤੁਸੀਂ ਇਸ ਇਲੈਕਸ਼ਨ ਦੇ ਵਿੱਚ ਮਤਲਬ ਕਿ ਤੁਸੀਂ ਅੱਗੇ ਆਓ। ਇਹ ਬਾਈ ਤਾਂ ਆਉਣਾ ਨਹੀਂ ਚਾਹੁੰਦੇ ਸੀ, ਪਰ ਧੱਕੇ ਨਾਲ ਜਦੋਂ ਆ ਕੇ ਘਰੇ ਬੈਠ ਹੀ ਗਏ ਵੀ ਤੁਹਾਨੂੰ ਹੀ ਉਠਾਉਣਾ ਇਸ ਇਲੈਕਸ਼ਨ ਦੇ ਵਿੱਚ, ਫਿਰ ਬਾਈ ਨੇ ਵੀ ਹਾਂ ਕਰਤੀ ਤੇ ਬਾਕੀ ਸਮਰਥਨ ਬਹੁਤ ਹੈ।
ਧੰਨਵਾਦ ਬਾਈ ਜੀ।
ਹਾਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ On Point ਵਾਲਿਆਂ ਦਾ, ਜੋ ਲੋਕਾਂ ਦੇ ਵਿੱਚ ਫਿਰ ਕੇ ਤੁਸੀਂ ਤੇ ਸਾਰਿਆਂ ਦੇ ਵਿਚਾਰ ਸਾਂਝੇ ਕਰ ਰਹੇ ਹੋ।
ਸ਼ੁਭਕਾਮਨਾਵਾਂ।
ਬਹੁਤ ਬਹੁਤ ਧੰਨਵਾਦ।